ਸਤਿ ਸ਼੍ਰੀ ਅਕਾਲ ਜੀ, ਸੰਧੂ ਡੇਅਰੀ ਫਾਰਮ ਤੇ ਤੁਹਾਡਾ ਸਵਾਗਤ ਹੈ। ਲੈ ਵੀ ਮਿੱਤਰੋ, 20 ਤਰੀਕ ਮੌੜ ਮੰਡੀ ਤੇ ਆ ਤੇ ਅੱਜ ਨਾ ਤੁਹਾਨੂੰ ਮੌੜ ਮੰਡੀ ਦੇ ਗਰਮੀ ਦੇ ਹਾਲਾਤ ਹੈ ਪੂਰੇ ਰੇਟਾਂ ਤੋਂ ਜਾਣੂ ਕਰਵਾ ਦਾਂਗੇ। ਬਾਕੀ ਨਾ ਇੱਕ ਯਾਰ ਮੇਨ ਗੱਲ ਤੁਹਾਨੂੰ ਨਾ ਇੱਕ ਛੋਟਾ ਜਿਹਾ ਬੱਚੀ ਦਿਖਾਉਂਗਾ, ਵਪਾਰੀ ਤੇ ਮਈਆਂ ਵੀ ਦਬਾਉਂਦਾ ਤੇ ਆਪਦੀਆਂ ਮਈਆਂ ਵੀ ਲੈ ਕੇ ਆਉਂਦਾ ਹਨਾ। ਤੁਹਾਨੂੰ ਮੈਂ ਉਮਰ ਪੁੱਛੂ ਉਹਦੀ, ਬਾਹਲੀ ਛੋਟੀ ਹੋਣੀ ਤੇ ਤਜਰਬਾ ਬਾਹਲਾ ਵੱਡਾ ਕਿਉਂ। ਬਾਕੀ ਤੁਸੀਂ ਆਪ ਕਰਿਓ ਗੱਲਬਾਤ, ਤੁਹਾਡੀ ਮੈਂ ਕਰਾ ਦੂੰਗਾ। ਲਾਇਓ ਅੰਦਾਜ਼ੇ ਵੀ ਕੀ ਗੱਲਬਾਤ ਆ ਹਨਾ, ਤਾਂ ਆਪਾਂ ਸਾਰੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਬਾਕੀ ਤੁਹਾਨੂੰ ਆਪਾਂ ਮੌੜ ਮੰਡੀ ਦਾ ਸਾਰਾ ਦ੍ਰਿਸ਼ ਦਿਖਾ ਦਾਂਗੇ, ਲਾਸਟ ਤੱਕ ਦੇਖਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਦੇਖਦੇ ਆ ਦਿੰਨੇ ਆ ਗੇੜਾ ਕੀ ਗੱਲਬਾਤ ਹੈ ਮੰਡੀ 'ਚ। ਹੋਇਆ ਤਾਂ ਨਹੀਂ ਖਾਰਾ ਹੈਂ?
ਇਹਦਾ ਕੀ ਮੁੱਲ ਹੈ? ਉਹ ਮੈਂ ਇਹਦਾ ਕੀ ਮੁੱਲ ਹੈ?
ਆਇਆ ਖੜਾ ਹੋ ਗਿਆ ਕਿਰਾਂ।
ਹੈ
ਕੱਢ ਦੇ, ਕੱਢ ਦੇ ਬਾਹਰ। ਆ ਦੇਖਿਓ ਬਾਜੀ, ਕਿੰਨੇ ਸਾਲ ਉਮਰ ਹੈ ਤੇਰੀ?
15 ਸਾਲ ਜੀ।
15 ਸਾਲ ਦਾ ਹੋ ਗਿਆ?
ਹਾਂਜੀ।
ਲੱਗਦਾ ਛੋਟਾ।
ਉਹ ਵੇਖਣ 'ਚ ਹੀ ਲੱਗਦਾ।
ਕੱਦ ਛੋਟਾ।
ਹਾਂ।
ਕੈ ਮੱਝਾਂ ਲੈ ਕੇ ਆਇਆ ਅੱਜ?
ਅੱਜ 11 ਲੈਂਦੀਆਂ, 11।
11।
ਹਾਂਜੀ।
ਕਿਹੜਾ ਪਿੰਡ ਹੈ?
ਜੋਗਾਨੰਦ, ਜੋਗਾਨੰਦ, ਜ਼ਿਲ੍ਹਾ ਬਠਿੰਡਾ।
ਜੋਗਾਨੰਦ, ਜ਼ਿਲ੍ਹਾ ਬਠਿੰਡਾ।
ਹਾਂਜੀ।
ਤੇ ਵਪਾਰ ਦਾ ਕੰਮ ਆ?
ਹਾਂਜੀ।
ਡੈਡੀ ਨਾਲ ਆਇਆ?
ਨਹੀਂ, ਡੈਡੀ ਨਹੀਂ ਆਏ।
ਹੋਰ ਕੌਣ ਆਇਆ ਨਾਲ?
ਮੇਰਾ ਸਾਂਝਾ ਕੰਮ ਆ ਬਾਈ ਨਾਲ, ਇਹਦੇ ਨਾਲ, ਗੋਪੀ ਨਾਲ ਆ ਬਾਈ ਇੱਥੇ ਪੈਂਦਾ।
ਅੱਛਾ, ਸਾਂਝ ਕਰੀ ਬੈਠਾ ਕਿਸੇ ਨਾਲ।
ਹਾਂਜੀ।
ਕਿਵੇਂ ਪੜਦਾ, ਕਿਹੜੀ ਕਲਾਸ ਚ?
8th ਚੋਂ ਹਟ ਗਈ।
ਹਟ ਗਿਆ?
ਹਾਂਜੀ।
ਏਦੂ ਪਹਿਲੀ ਕੀ ਗੱਲ ਆ?
ਵੈਸੇ ਹੀ ਹਟ ਗਈ। ਵੈਸੇ ਹੀ।
ਉੱਚੀ ਬੋਲ।
ਵੈਸੇ ਹੀ ਹਟ ਗਈ।
ਕਾਹ ਤੋਂ ਹਟ ਗਿਆ?
ਉਹੀ ਵੈਸੇ ਵਪਾਰ ਕਰਨ ਦਾ ਮਨ ਕਰਦਾ ਸੀ।
ਵਪਾਰ ਦਾ ਮਾਰਾ ਪੜ੍ਹਨੀ ਹਟ ਗਿਆ।
ਹਾਂਜੀ।
ਤੇ ਕਿੰਨੀਆਂ ਮਈਆਂ ਰੱਖਦਾ ਘਰੇ?
ਘਰੇ ਹੈਗੇ 6-7 ਪਸ਼ੂ ਹੈਗੇ ਆ।
ਦੁੱਧ ਦੇ ਲਾਏ ਹੋਏ ਆ?
ਹਾਂਜੀ, ਦੁੱਧ ਹੀ ਲਾਏ 6-7 ਪਸ਼ੂ।
ਅੱਛਾ, ਆਈ ਮੰਡੀ ਆਉਣਾ?
ਹਾਂਜੀ।
ਮਾਲ ਦਬਾਉਣਾ ਵੀ ਇਕੱਲਾ?
ਨਹੀਂ, ਵੈਸੇ ਤਾਂ ਲੈਨੇ, ਕੋਈ ਆਪਦਾ ਬੰਦੇ ਨੂੰ ਦਵਾ ਦਿੰਦੇ ਆ। ਹਾਂ, ਮੇਨ ਬੰਦੇ ਨੂੰ।
ਕਿੱਥੋਂ ਦੇ? ਕਿਹੜੇ ਕਿਹੜੇ ਦੇ ਸਟੇਟਾਂ ਦੇ ਗਾਹਕ ਆ?
ਸਟੇਟਾਂ ਮਹਾਰਾਸ਼ਟਰ, ਗੁਜਰਾਤ, ਬੀਕਾਨੇਰ।
ਹਾਂ।
ਤਿੰਨ ਚਾਰ ਸਟੇਟਾਂ ਦੇ ਗਾਹਕ ਆਉਂਦੇ ਆ।
ਕਿੰਨੇ ਪਸ਼ੂ ਰੱਖਦਾ ਘਰੇ ਹਰ ਟਾਈਮ ਵਿਕਰੀ ਵਾਲੇ?
ਵਿਕਰੀ ਵਾਲੇ 7-8 ਤਾਂ ਹੁੰਦੀ ਆ।
7-8 ਹੁੰਦੀ ਆ।
ਹਾਂਜੀ।
ਠੀਕ ਹੈ, ਤੇ ਹੁਣ ਅੱਜ ਦਿਖਾਵੇਂਗਾ ਮੈਂ ਤੇਰੀ ਕੋਈ ਤੋਰ ਕੇ?
ਹਾਂਜੀ।
ਦਿਖਾ ਕਿਹੜੀ ਤੋਂ। ਇਹ ਤੋੜ ਦੇ, ਆ ਕੱਟੀ ਤੋੜ ਦੇ, ਆ ਤੋੜ ਦੇ, ਆ ਤੋੜ। ਯਾਰ ਕਮਾਲ ਹੈ ਨਾ, ਉਹ ਬੱਚੀ ਕਹਿੰਦਾ ਮੈਂ 8ਵੀਂ ਚੋਂ ਹਟ ਗਿਆ ਵੀ ਵਪਾਰ ਦੀ ਲੱਤ ਦਾ। ਲੈ ਆ।
ਪਹਿਲਣ।
ਹਾਂਜੀ।
ਕਿੰਨਾ ਦੁੱਧ ਹੋਊ?
ਉਹ 11-12 ਲੀਟਰ ਤਿਆਰ ਹੈ ਜੀ।
11-12 ਕਿਲੋ ਹੈਗਾ। ਕੀ ਰੇਟ?
ਰੇਟ ਇਹਦਾ ਇੱਕ ਦਸ ਹੈ ਜੀ।
ਹੋ ਜੂ ਕਿੰਨੇ ਦੀ?
ਲੱਖ ਦੀ ਦੇ ਦਾਂਗੇ।
ਤੈਨੂੰ ਕਿੰਨੇ ਚ ਬਣਦਾ ਕੁਛ?
ਬਣੀ ਬਣੀ ਤੇ ਜਾਣੀ ਹੈ ਜੀ, ਇਸ ਵੈਸੇ ਵੀ ਘੱਟ ਵੀ ਜਾਂਦੇ ਨੇ, ਵੱਧ ਵੀ ਜਾਂਦੇ ਨੇ।
ਅੱਛਾ, ਠੀਕ ਹੈ। ਕਹਿੰਦਾ ਵੱਧ ਵੀ ਜਾਂਦੇ ਆ, ਘੱਟ ਵੀ ਜਾਂਦੇ ਆ, ਉਹ ਅਲੱਗ ਗੱਲ ਹੈ ਬਣਨ ਬਣਾਉਣ ਵਾਲੀ, ਹੈ ਨਾ? ਆ ਦੇਖੋ, ਨੰਬਰ ਬੋਲ ਤੇਰਾ ਰਾਜਾ, ਨੰਬਰ।
99158 ਜੀ, 62152।
99।
158।
ਹਾਂ।
62152।
62152।
ਹਾਂਜੀ।
ਸਾਰੇ ਗੁਣ ਆ ਗਏ ਵਪਾਰ ਵਾਲੇ?
ਹਾਂਜੀ, ਜਮਾ ਜੀ।
ਹੈਂ?
ਹਾਂਜੀ।
ਆ ਭਾਸ਼ਾ ਜਾਣਦਾ ਸਾਰੀ?
ਸਾਰੀ ਜਾਂਦਾ।
ਕਿਵੇਂ?
ਦੱਸੋ।
ਕਿਵੇਂ?
ਤੁਸੀਂ ਪੁੱਛੋ।
ਕੁਛ ਦੱਸ, ਅਸਰ ਦਰਾ ਕਿਵੇਂ, ਸਾਰੇ ਜਾਣਦਾ?
ਅਸਰ 10,000 ਹੁੰਦਾ।
ਹਾਂ।
ਅਸਰ ਦਲਾ 13,000 ਹੁੰਦਾ।
ਅੱਛਾ, ਉਹ ਸਾਰਾ ਹੋ ਗਿਆ ਕੰਮ, ਪੜ੍ਹੀ ਬੈਠੇ ਸਾਰਾ।
ਹਾਂਜੀ। ਹਾਂਜੀ।
ਹੱਥ ਹੁੱਥ ਦੱਬ ਦੇਣਾ ਸਾਰੇ।
ਸਾਰਾ ਆਉਂਦਾ ਜੀ।
ਹੂੰ।
ਸਾਰਾ ਜਾਂਦਾ।
ਕਰ ਦੇਣਾ ਕੇਸ ਸੋਲ ਸਦਈਆ ਕਰ ਦੇਣਾ ਫੁੱਲ।
ਜਮਾ।
ਅੱਖਾਂ ਨਾਲ ਗੱਲਾਂ ਕਰਦਾ। ਦੁਬਾਰਾ ਨੰਬਰ ਫੇਰ ਬੋਲ ਦੇ।
99158 62152 ਜੀ।
ਤੇ ਪਿੰਡ?
ਪਿੰਡ ਜੋੜਨਾ ਤੇ ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ। ਮੱਝਾਂ ਲੈਣ ਲਈ ਮਿਲੋ ਕਦੇ, ਦਵਾ ਦਾਂਗੇ, ਕੱਢ ਦਾਂਗੇ ਚਿੱਬ, ਘਰੋਂ ਵੀ ਦੇ ਦੇਂਗਾ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਕਰੋ।
ਹਾਂ, ਠੀਕ ਹੈ, ਧੰਨਵਾਦ। ਬਾਹਲਾ ਘੈਂਟ ਦੀ ਓਏ ਮੁੰਡਾ, ਇਹੀ ਜਿਹੀ ਗੱਲ ਨਹੀਂ। 15 ਸਾਲ ਉਮਰ ਆ ਤੇ ਪੜ੍ਹਨੋਂ ਤਾਂ ਹਟ ਗਿਆ, ਕਹਿੰਦਾ ਪੜ੍ਹਨੋਂ ਹਟ ਗਿਆ।
ਹੁਣ ਸੁੱਕੂ ਆਦਮੀ, ਸੁੱਕੂ ਆਦਮੀ ਹੋ ਗਿਆ, ਫੁੱਟਾਂ ਵਾਲੀ ਗੱਲ ਕਰੀ ਜਾਂਦਾ ਤੂੰ ਉਧਰ ਭਰਾ ਨਾਲ। ਹੋਰ ਆ ਬੱਚਾ ਛੱਡ ਬਸ, ਛੱਡ ਆ ਕੇ ਮੰਨੀ ਜਾਂਦਾ। ਕੰਨ ਚ ਬਾਜ ਦੇ, ਕੰਨ ਚ ਬਾਜ ਦੇ, ਇਹਦੇ ਕੰਨ ਚ ਬਾਜ ਦੇ।
ਉਹ ਨਹੀਂ ਵੇਚ, ਤੈਨੂੰ ਕਹਿੰਦਾ 30 ਦੀ ਹੋਣੀ, ਨਹੀਂ ਵੇਚਣੀ, 1 ਰੁਪਿਆ ਨਹੀਂ ਘੱਟ ਲੈਣੀ, ਲੈਣੀ ਨਹੀਂ ਨਾ ਉਹ ਨਾ ਕਹਿੰਦੀ ਨਾ ਨਾ ਫੜ ਬੱਚਾ।
ਛੱਡ ਦੇ।
ਮੈਂ ਕਹਿੰਦਾ 30 ਦੀ ਹੋਣੀ ਹੈ, ਪੰਜਾਬੀ ਤੈਨੂੰ ਦੱਸਦਾ ਬਸ, ਨਹੀਂ ਇਹ ਘੱਟ ਨਾ ਮੈਨੂੰ ਆਖ। ਉਹ ਯਾਰ ਰਹਿਣ ਦੇ, ਮੈਂ ਉਹ ਗੱਲਾਂ ਤੇਰੀਆਂ ਫਿਰ ਉਹ ਪਿੱਛੇ ਪੈਂਦੇ ਯਾਰ।
ਤਾਲਾ ਸੁਣਤਾ ਲੈ, ਸੁਣਤਾ ਲੈ, ਪਹਿਲਾਂ ਸੁਣਤਾ ਲੈ ਗਾਹਕ ਜੇ ਕੋਈ ਤਾਂ ਸੁਣਤਾ ਲੈ।
ਕੀ ਸੁਣਾਏਗਾ?
ਉਹ ਦੇ ਯਾਰ, ਲਾ ਬੱਚੇ ਯਾਰ।
ਉਹ ਨਾ ਭਰਾਵਾ।
ਹੋਣ ਦੇ, ਓ ਹੋਣ ਦੇ, ਲਵੇ ਲੱਗ ਗਿਆ ਕੰਮ।
ਤੂੰ ਆਣ ਯਾਰ, ਤੇਰਾ ਮੁੱਲ ਨਹੀਂ ਨਾ, ਮੁੱਲ ਨੀ ਨਾ ਤੈਨੂੰ ਲਾਉਂਦੇ ਨਾ, ਫਿਰ ਤਾਂ ਤੂੰ ਕਹਿੰਦਾ।
ਬਹੁਤ ਲਾ, ਬਹੁਤ ਲਾ ਤੂੰ ਕਹਿੰਦਾ 10,000 ਥੱਲੇ ਬੰਦਾ। ਉਹ ਯਾਰ ਮੈਂ ਕਹਿ ਦਿੱਤਾ ਸਭ ਦੱਸ ਤੈਨੂੰ, ਉਹ ਤੇ ਮੈਂ ਕਿਹਾ ਮਾਨ ਕਰ ਦੇਣਾ, ਚਲ ਹੋਰ ਦੱਸ।
ਆ ਗੱਲਾਂ ਵਿੱਚ ਤੂੰ ਪੰਜ ਚਾਰ ਸੌ ਰੁਪਏ ਕਸਮ ਆਪਣੇ ਸੌਦੇ ਵਿੱਚ ਮਾਰ ਦਿੰਦਾ, ਹੋਰ ਕਿਉਂ ਪਾਣੀ ਚੱਲਦਾ ਚੰਗਾ ਹੁੰਦਾ।
ਹੋਰ ਕੀ ਹੈ? ਨਹੀਂ ਮੋੜਦੇ 5-400 ਨਹੀਂ।
ਉਰੇ ਆ।
ਹੋਣ ਦੇ।
ਆ ਬਾਤ ਤੋਂ ਸੁਣ ਲਿਆ ਕਿ तुम्हारे लिए झगड़ा कर रहे कि आप मैं खुद लेने थोड़ा आया हूँ। रास्ता कहना फिर मेरे को कहना कुछ ये कौन सा दे रहा है हमारे को? ਕਿੰਨੇ ਦੀ ਆ ਹੁਣ?
ਉਹ ਤੈਨੂੰ ਆਖੋ ਘੱਟ ਦੇ ਦੇ ਗੱਲ ਜਾ।
अरे बस ਕਿੰਨੇ ਦੀ ਰਾਸਤਾ ਕਰਾ?
ਹੱਥ ਨਾਲ ਕੀ ਹੋ ਜੂਗਾ?
ਕਿਵੇਂ ਕਿਵੇਂ ਆਖੀ ਲਾਤੀ?
ਤੈਨੂੰ ਕਹਿ ਦਿੱਤਾ।
ਆ ਘੱਟ ਦੇ ਦੇ ਤੇ ਹੋਰ ਕੀ।
ਕਿੰਨੇ ਦੇ ਹੁਣ? ਹਾਂ
ਮੈਂ ਕਹਿ ਤਾ ਯਾਰ।
ਮੈਨੂੰ ਐਂ ਦੱਸ ਦੇ ਖੁੱਲ ਕੇ ਗੌਰ ਕਰੇ, ਕਿੰਨੇ ਮੈਂ ਦੇਣੇ, ਕਿੰਨੀ ਗੱਲਬਾਤ ਆ, ਕੀ ਕਹਾਣੀ ਹੈ ਸਾਰੀ ਐਂ ਦੱਸ ਮੈਨੂੰ ਇਹਨੂੰ।
ਮੈਂ 30 ਦੀ ਆਖਿਆ ਸੀ, ਮੈਂ ਕਿਹਾ 30 ਚੋਂ 2000 ਤੈਨੂੰ ਹੋਰ ਛੋਟ ਕਰ ਦੇਣਾ ਹੋਰ ਦੱਸ।
ਤੂੰ ਕੀ ਲਾਇਆ ਵੀ ਦੱਸ? 20 ਲਾਤਾ।
ਹਾਂ, ਐਵੇਂ ਗਲਤ ਗੱਲ ਨਹੀਂ, ਜਿਹੜੀ ਗੱਲ ਹੋਈ ਹੈ ਇਹ ਤੋਂ ਘੱਟ ਨਹੀਂ ਮੈਂ ਵੇਚਣੀ 100
20 ਲਗਾ ਦਈਏ ਸਕੂਲ
ਮਾਰ ਦੇ ਸੱਟ।
ਨੋਟ।
ਦਿਲ ਕਰਦਾ ਤਾਂ ਮੈਂ ਦੇ ਦੀ।
ਹਾਂ, 100 ਨੋਟ ਨਹੀਂ ਘੱਟ।
ਗੱਲ ਨਾ ਤੇਰੀ ਦਿਲ ਕਰਦਾ ਮੈਂ ਦੇ ਦੀ, ਦਿਲ ਕਰਦਾ ਮੈਂ ਲੈ ਜਾਣਗੇ।
ਹਾਂ, ਦੱਸ।
ਵੀਡੀਓ ਬਣੀ ਜਾਂਦੀ ਆ। ਆ ਲੈ ਨਾ ਬਾਲੀ ਦੋ ਉੱਤੇ ਆ ਪਾਸੇ ਹੁਣ
ਦੱਸ, ਹਾਂ ਦੱਸ। ਉਹ ਨਾ
ਹੋ ਗਈ, ਹੋ ਗਈ, ਹੋ ਗਈ।
ਪਰੇ ਹੋ ਜਾ ਫਿਰ ਨਿਕਾਸੀ ਇੱਥੇ ਕਰੀਏ ਨਾ ਹੋਰ ਕੀ ਕੱਢ ਲੈ।
ਹੁਣ ਪਰਾਂ ਹੋਇਆ, ਹੁਣ ਨਿਕਾਤੀ ਆ।
ਬਸ ਬਸ ਹੁਣ
ਪਰੇ ਯਾਰ, ਤੂੰ 40 ਫਿਰਦੇ ਤੇਰੇ ਅੱਗੇ ਨਹੀਂ।
ਪੁੱਠੀ ਗੱਲ ਤਾਂ ਫਿਰ ਕੱਚੇ ਪੈਸੇ ਲਾਏ ਤੈਨੂੰ, ਹੋਰ ਹੀ ਗੱਲਾਂ ਕਰੀ ਜਾਂਦਾ।
ਉਹ ਤੂੰ ਪਰੇ ਆ ਜਾ ਯਾਰ, ਲਾਏ ਆ ਕੱਚੇ ਨਹੀਂ ਵੇਚਦੇ ਅਸੀਂ ਘੱਟ ਦੀ।
ਚਲੋ ਆ ਜਾਓ ਭਾਈ, ਆ ਜਾਓ
ਲੈ
32 ਦੀ ਵੇਚਾਂਗੇ, ਨਹੀਂ ਵੇਚਦੇ।
ਭਾਈ, ਨਹੀਂ ਦੇਣੀ ਤਾਂ ਤੇਰੀ ਮਰਜ਼ੀ ਹੈ।
ਸਾਡੇ ਫਿਰ ਉਹ ਪਾਸੇ ਹਟ ਜਾ ਫਿਰ।
ਉਹ ਨਹੀਂ ਵੇਚਦੇ, ਨਹੀਂ ਵੇਚਦੇ ਯਾਰ, ਜਾ ਭੱਜ। ਨਹੀਂ ਵੇਚਣੀ ਨਹੀਂ ਤੈਨੂੰ, ਨਹੀਂ ਵੇਚਣੀ ਬਸ।
ਫਰਕ ਕੀ ਆ? ਹੋਰ ਹੀ ਬੁੱਟਾ ਨੂੰ ਲੱਗਿਆ ਪਿਆ ਕੋਈ ਕਾਰੋਬਾਰੀ ਬੰਦਾ ਆ ਕੇ ਹੋਰ ਗੱਲਾਂ ਕਰਦਾ ਤੂੰ।
ਉਹ ਯਾਰ ਨਹੀਂ ਵੇਚਣੀ ਨਹੀਂ ਵੇਚਦੇ, ਨਹੀਂ ਵੇਚਦੇ।
ਇਹਦਾ ਉੱਥੇ ਹੀ ਹੋਊ ਕੇਸ।
ਹਾਂ, ਕੋਈ ਫਰਕ ਕੀ ਆ?
ਨਹੀਂ ਵੇਚਦੇ ਭਰਾਵਾ।
ਕੋਈ ਐਂ ਦੱਸ ਦੇ ਫਰਕ ਕੀ ਕਹਿਣਾ ਕੀ ਆ?
ਤੈਨੂੰ ਇੱਕ ਦਿਨ ਮੈਂ ਦੱਸ ਦਿੰਦਾ, ਮੈਂ ਤੈਨੂੰ ਹੁਣ ਜ਼ਬਰਦਸਤੀ ਨਹੀਂ ਕਰਦਾ, ਦੇਣੀ ਆ ਕਿ ਨਹੀਂ ਦੇਣੀ?
ਜਾਂ ਮੈਂ ਤੈਨੂੰ ਪੈਸੇ ਲਾ ਕੇ ਦਿਲੋਂ ਲਾ ਕੇ ਪੈਸੇ ਤੈਨੂੰ, ਫਿਰ ਅਸੀਂ ਕਿਹੜਾ ਸਾਨੂੰ ਮੰਗ ਕੇ ਖੜਾਈ ਜਾਂਦਾ, ਹੋਰ ਹੀ ਗੱਲਾਂ ਕਰੀ।
ਮੈਂ ਇੱਕ ਗੱਲ, ਮੈਂ ਪੰਜਾਬੀ ਗੱਲ ਸੁਣ, ਦੇਣੀ ਆ ਕਿ ਨਹੀਂ ਦੇਣੀ?
ਵੇਚਣੀ ਯਾਰ।
ਦੇਣੀ ਆ, ਦੇਣੀ ਆ।
ਹਾਂ, ਦੱਸ ਵੇਚ, ਦੱਸ ਦੱਸ।
ਛੋੜ ਫੜਾ, ਛੱਡ ਦੇ ਫਿਰ, ਛੱਡ ਦੇ, ਛੱਡ
ਅਰੇ ਓਏ
ਨਹੀਂ ਵੇਚਣੀ।
ਦੇ, ਉਰੇ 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 ਮੇਰੇ ਕੋਲ
ਅਰੇ
ਆ ਜਾ, ਆ ਜਾ।
ਛੱਡ ਦੇ, ਇੱਕ ਮਿੰਟ, ਛੱਡ ਦੇ,
ਛੱਡ ਦੇ ਬੁੱਟਾ, ਤੂੰ ਸਦਾ ਕੀ ਹੋ ਜਾ, ਹੋਰ ਹੀ ਗੱਲਾਂ ਕਰੀ ਜਾਂਦਾ।
ਛੱਡ ਤਾਂ ਦੇ।
ਦੱਸ ਦੱਸ ਦੱਸ।
ਮੌਕਾ ਹੁੰਦਾਗਾ, ਟਾਈਮ ਹੁੰਦਾਗਾ ਵੀ, ਇਹ ਤਾਈ ਹੁੰਦਾ।
ਉਹ ਟਾਈਮ ਨੂੰ ਕੋਣੀ ਦੱਸ
ਅਰੇ ਆ
ਇਧਰ
ਦੱਸ ਕੇ ਛੱਡਣੀ।
ਓਏ
ਆ, ਨੀਚੇ ਥੱਲੇ ਆ, ਉਰੇ।
ਹੋਰ ਕੰਡਾ ਦੇ ਪਹਿਲਾਂ।
ਵਾ ਪਰਾਂ ਰਹਿ ਹੁਣ ਤੂੰ, ਸਾਈਡ ਤੇ ਰਹਿ। ਇਹਨੂੰ ਕਹੇ ਸਾਈਡ ਤੇ ਬਹਿ ਜਾ।
ਦੱਸ ਕੇ ਛੱਡਣੀ।
ਉਹ ਦੱਸ ਕੀ ਸੱਜਾਂਗੇ ਤੂੰ।
ਉਹਨੂੰ ਬੁਲਾ, ਉਹਨੂੰ ਸਾਮੀ ਬੁਲਾ, ਉਹਨੂੰ ਮੜੀ ਬਾਅਦ ਚ ਉਹਨੂੰ ਇੱਧਰ ਬੁਲਾ ਲਾ, ਕੋਲ ਕੋਲੇ ਬੁਲਾ ਲਾ ਉਹਨੂੰ।
ਉਹ ਖੜ ਜਾ ਪਹਿਲਾਂ, ਮੈਂ ਬੱਚਾ ਕਰਵਾ।
ਫੇਰ ਸੱਦੂਗਾ ਨਹੀਂ, ਛੱਡਦਾ ਨਹੀਂ ਮੈਂ ਨਹੀਂ ਕੱਚੀ ਕੱਚੀ ਗੱਲ ਨਹੀਂ ਛੱਡਦਾ।
ਉਹ ਖੜਾ ਬੋਲ ਨਹੀਂ ਮਾਰੀ ਨੂੰ ਬੱਚਾ ਨਹੀਂ ਨਹੀਂ, ਐਂ ਨਹੀਂ ਕਰਦੇ ਕੱਚੀ ਗੱਲ ਥੋੜਾ ਟਾਈਮ
ਹਾਂ, ਨਹੀਂ, ਪਰਾ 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 ਤਾਇਆ
ਐਂ ਬਾਅਦ ਚ ਆਪਾਂ ਨੂੰ ਲੱਗ ਬਣੀ
ਨਾ ਲੈ, ਨਹੀਂ ਲੈਂਦਾ
ਉਹਨੇ ਫੋਨ ਕਰ ਆਹ ਗੱਲ ਤਾਂ ਸੁਣ ਲਾ ਕੇ।
ਹੁਣ ਬੁਲਾਈ
ਆ ਧੱਕੇ ਗਾਲਾਂ ਤੇਰੇ ਵਾਸਤੇ ਹੀ ਖਾਂਦੇ ਆ।
ਪਤਾ ਗੱਲ ਸੁਣ, ਓਰੇ ਤਾ
ਆ ਜਾ, ਆ ਜਾ, ਆ ਜਾ, ਛੇਤੀ ਆ ਜਾ, ਨੇੜੇ ਲੱਗ ਰਹੀ ਆ ਗੱਲ।
ਓਏ ਆ ਜਾ ਹੁਣ, ਡਾਕਟਰ ਬਣੀ ਜਾਂਦਾ, 1500 ਵੀ ਤੇਰੇ ਪਿੱਛੇ ਲੜੀ ਜਾਂਦੇ ਆ।
ਓਏ ਆ ਤਾਂ ਅਸੀਂ ਡਾਕਟਰੀ ਨਾ ਜ਼ਿਆਦਾ ਕਹਿੰਦੇ ਡਾਕਟਰ
ਲੈ ਹੁਣ ਨਾ ਸਿੱਧੀ ਪੱਕੀ ਲਾਈਨ ਕੱਢੀ, ਵੱਧ ਨਹੀਂ ਵੱਜਦੀ।
ਬਸ ਸਾਈਡ ਤੇ ਰਹਿ ਹੁਣ।
ਹਾਂ, 23 ਆ, ਪਰੇ ਹਟ ਜਾ। 1,23,000 ਦੀ ਪਰੇ ਪਰੇ ਹਟ।
ਨਹੀਂ, ਵੇਚਣੀ ਉਹ ਨਹੀਂ ਵੇਚਣੀ ਭਰਾਵਾ।
ਪਰੇ ਹੋ ਯਾਰ, ਐਂ ਗਲਤੀ ਨਾ ਕਰੋ। ਚੱਲ ਕਰ ਕਰ ਬਾਹਰ ਨਾਮ ਦੇ ਲਵੇ ਹੁਣ ਕਰ ਬਾਹਰ।
1,23,000 ਦੀ ਹੈ।
ਐਵੇਂ ਚਾਹੀਦੀ ਹੈ।
ਮੈਂ ਪਾਸੇ ਹੋਇਆ ਫਿਰ ਹੁਣ ਪੁੱਤ ਬਣੀ ਜਾਂਦਾ, ਹੋਰ ਹੀ ਗੱਲਾਂ ਕਰੀ ਜਾਂਦਾ।
ਹੁਣ ਪਰਾਂ ਹੁਣ ਆਖਿਆ ਬੰਨੀ, ਆਖਿਆ ਬੰਨੀ
ਲੈ ਤੁੱਕ ਵਾਲੀ ਗੱਲ ਬੌਣੀ ਕਰਵਾ ਦੇ, ਉਹ ਵੀ ਦੋ ਮੰਗ ਕੇ ਲੈ ਕਰ ਬਸ।
ਦੋਏ ਲੱਗ ਜਾ, ਦੋਏ।
ਹੁਣ ਮੰਨ ਜਾ, ਪਰਾਂ ਹੋ ਜਾ ਹੁਣ ਕੁਛ ਨਹੀਂ
ਮੈਂ ਹੁਣ ਜਦ ਕਰਨਾ ਕੀ ਗੱਲ ਆ ਕੀ ਸਿੱਖੂ ਭਾਈ ਹੋ ਕੇ ਹੋਰ ਹੀ ਗੱਲਾਂ 1500 ਪਿੱਛੋਂ ਵੀ ਬੱਚੇ ਇਹ ਕੋਈ ਤੁੱਕ ਬਣਦੀ ਹੈ।
ਤੂੰ ਆ ਕੇ
ਉਹ ਚੱਲ ਹੋਰ ਲਾਂਗ ਹੋਰ ਲੈ ਲਈ, ਲਾਂਗ ਹੋਰ।
ਛੱਡ ਪਰਾਂ, ਪਾਸੇ ਹਟ, ਓ ਪਾਸੇ ਦਾ ਹੋਇਆ।
ਉਹ ਹਜ਼ਾਰ ਤਾਂ ਆ ਗੱਲ, ਕੁਛ ਨਹੀਂ ਹੁੰਦਾ ਤਾਇਆ।
28 ਦੀ ਹੈ, 28 ਦਿਓ।
ਉਹ ਕਾਹਨੂੰ ਕੁਛ ਨਹੀਂ ਹੁੰਦਾ, ਉਹ ਮੰਨ ਲੈ ਗੱਲ।
ਉਹ ਮੈਂ ਕਿਹਾ ਨਹੀਂ ਹੋਣੀ ਉਹ ਨਹੀਂ ਵੇਚਣੀ।
ਖੜ ਜਾ, ਕੋਈ ਬੁੱਟਾ ਵਾਲੀ ਗੱਲ ਕਰਦਾ ਤੂੰ,
ਪਾਸ ਤਾਂ ਹੋ ਜਾਣ ਦੇ ਫਿਰ,
ਉਹ ਨਹੀਂ, ਆਪਾਂ ਫਿਰ ਫਾਇਦਾ ਕੀ?
ਅਸੀਂ 5000 ਮੰਗ ਕੇ ਵੇਚੀ ਜਾਂਦੇ ਆ ਯਾਰ।
ਪਾਸ ਤਾਂ ਹੋ ਜਾਣ ਦੇ,
ਜਿਹੜੀ ਸਿੱਧੀ ਦਲਾਲੀ ਚੱਲ ਹਾਂ
ਕੀ ਫਾਇਦਾ?
ਪਾਸ ਹੋ ਜਾਣ ਦੇ।
ਵੇਚੀ ਜਾਂਦਾ।
ਕੋਈ ਨਾ ਕਰਦਾ ਹੋਰ ਕਰਦਾ, ਪਾਸ ਹੋ ਜਾਣ ਦੇ,
ਗਲਤ ਨਹੀਂ ਕਹਾ ਤੈਨੂੰ,
ਪਾਸ ਹੁਣ ਕੀ ਫਾਇਦਾ?
ਸਾਫ ਦਲਾਲੀ ਆ, ਅਸੀਂ ਕੋਈ ਪੁੱਤ ਕਰਦਾ ਕੰਮ।
ਪਾਸ ਤਾਂ ਹੋ ਜਾਣ ਦੇ,
ਉਹੀ ਤਾਂ ਗੱਲ ਆ ਯਾਰ, ਹੋ ਜਾਂਦੇ
ਉਹ ਫਾੜਾ ਬੱਚਾ ਫੜ ਲੈ।
ਪਾਸ ਹੋ ਜਾਣ ਦੇ।
1,23,000 ਦੀ ਕਰਦੇ ਪਾਸ।
ਨਾ ਨਾ, ਨਹੀਂ ਮੰਗਦਾ।
ਨਾ ਦਾ ਮਾਰ ਲੈਣ
ਪਾਸ ਤਾਂ ਹੋ ਜਾਣ ਦੇ।
ਪਾਸ ਤਾਂ ਦੋ ਵਾਰੀ ਕਰ ਲਈ।
ਤੂੰ ਕਿਉਂ ਪਰਾਂ ਉੱਡਦਾ ਹੁਣ ਸੌਦਾ?
ਤੁੱਕ ਬਣਦਾ ਗੱਲ ਦਾ ਹੈ ਨਹੀਂ ਕਿਸੇ ਕੰਮ ਦੇ ਤੌਰ ਤੇ, ਹੈ ਨਹੀਂ ਕਿਸੇ ਕੰਮ ਦੇ ਤੌਰ।
ਚੰਗਾ ਰਹੇਗਾ।
ਐਡਾ ਅਸੀਂ ਅਣਜਾਣ ਨਹੀਂ ਸੀ, ਇਹ ਸਭ ਕੁਝ ਜਾਣਦੇ ਕੰਮ ਕਰਨਾ।
ਓਏ ਸਿਰੇ ਤੇ ਗੰਢ ਹੈ ਹੁਣ, ਸਿਰੇ
ਹਾਂ, ਫਿਰ ਤੈਨੂੰ ਕੱਚੀ ਗੱਲ ਕਹਿਤੀ। ਹੋਰ
ਇੱਧਰ ਹੋ ਜਾ,
ਤੇ ਗੰਢ ਹੈ।
ਉਹ ਤੈਨੂੰ ਕਹਿ ਤਾ ਜਿੱਦ ਕਰਦਾ ਹੁਣ ਸ਼ਾਮ ਦਾ ਕੱਚੀਆਂ ਗੱਲਾਂ
ਹਾਂ,
ਹੁਣ ਹੋਰ ਕੁਛ ਨਹੀਂ ਬਸ। ਉਹ ਤਾਂ ਪਾਸ ਕਰ ਲੈਣੀ ਕਾਕਾ।
ਪਾਸ ਹੋ ਜਾਣ ਦੇ ਸ਼ੇਰ ਨਾਲ,
ਹੋ ਜਾਂਦੇ ਬਸ।
ਅੰਜਾਮ ਥੋੜੂ ਹੈ।
ਕੁਛ ਨਹੀਂ ਹੁੰਦਾ ਹੈਗਾ।
ਤੜਕੇ ਦਾ ਰੋਟੀ ਦੀ ਕਸਮ 1000 ਪਿੱਛੇ ਛੱਡ ਕੇ ਤੁਰ ਗਏ ਸੀ ਉੱਥੇ ਪਾਣੀ ਲਈ ਤੇ ਬੋਣੀ ਕਰਦੇ ਆ।
ਹੁੰਦੀ ਚੰਗੀ ਆ, ਫਿਰ ਨਵੀਂ ਦੁਬਾਰ ਤੋਂ ਚੱਲੂ ਕੰਮ।
ਹੋਰ
हमने तो 30 साल तक
ਕਹਿੰਦੇ ਇਹਨਾਂ ਦਾ 10 ਮਹੀਨਿਆਂ ਤੇ ਜ਼ੋਰ ਨਹੀਂ ਲੱਗਦਾ ਜਿੰਨੇ ਤੂੰ ਕੱਲੀ ਤੇ ਲਵਾਤਾ।
साल पहले जो ना 25 साल पहले नाम सुना।
ਕਿੱਥੇ ਜਾਊਗੀ, ਕਿੱਥੇ?
ਇਹ ਜਾਊਗੀ ਹਾਪੜੀ, ਹਾਪੜ ਹਾਪੜ
ਕਹਾਂ ਹਾਪੜ ਕਾ ਸਟੇਟ ਕੌਣ ਹੈ?
ਸਟੇਟ ਯੂਪੀ, ਸਟੇਟ
ਯੂਪੀ ਯੂਪੀ
ਯੂਪੀ, ਯੂਪੀ।
ਯੂਪੀ। ਹਾਂ, ਇਹ ਜੇ 10 ਵਾਰੀ ਆ ਜਾਂਦੇ, ਜੇ ਕੋਈ ਦਲਾਲ ਤੋਂ ਲੈ ਕੇ ਦਿੰਦਾ ਖਾਣ ਦੇ ਤੂੰ, ਇਹ ਧੱਕੇ ਨਾਲ ਦਵਾਉਣੀ ਪੈਂਦੀ ਹੈ ਤਾਂ ਇਹਨਾਂ ਨੂੰ ਸੌਦਾ ਨਹੀਂ ਲੈ ਸਕਦਾ ਇਹ।
काले में
ਪਾਸ ਹੈ।
10 ਦੀ ਕਹਿੰਦਾ ਸੀ ਲਾ ਮਾਰ ਲਾ ਮੱਥਾ, ਕਿੱਥੋਂ ਤੱਕ ਮੱਥਾ ਮਾਰ ਲੇਗਾ ਇਹਨਾਂ ਨਾਲ।
ਉੱਥੋਂ ਵਾਲੇ ਹੁੰਦੇ ਤੂੰ ਤੈਨੂੰ ਸਾਰਾ ਜਾਣਕਾਰ ਆ ਤੂੰ, ਐਦਾਂ ਜਾਣ ਨਹੀਂ।
ऐसा है, तुम्हारी तो हम मदद इसलिए नहीं कर सकते, सुन लो पहले। अब उनके अलावा कोई भी गांव में आदमी होता, हम आपकी मदद करते।
हाँ, पता मुझे,
सुन लो पहले। अच्छा, हम गांव के प्रधान हैं, तू थोड़ा सा मामला वैसा, अच्छा, वरना गांव के किसी
पता है मुझे, पता है।
ਤੋਰੀ ਮਾੜੀ ਜੀ ਖੋਲ ਕੇ, ਤੋਰੀ ਮਾੜੀ ਜੀ।
बारे में पूछ लेना कैसा आदमी है।
ਨਾ ਇੰਨਾ ਕਾਹਤੋਂ ਅੜ ਗਿਆ ਅੱਜ?
ਪੁੱਛ ਨਾ ਯਾਰ, ਆਉਂਦਾ ਨਹੀਂ, ਘਟਾਉਂਦੀ
ਬਣਦਾ ਨਹੀਂ ਕੁਛ,
ਬੰਨ ਬਣਾਉਣ ਵਾਲਾ ਕਿੱਥੇ ਆ?
ਐ।
ਪਿੱਛੋਂ ਬਹੁਤ ਮਹਿੰਗੀਆਂ ਆਉਂਦੀਆਂ ਬਈ।
ਮੈਂ ਚੰਗੀ ਐ, ਰੁਪਈਏ ਘਟੀ ਜਾਂਦੇ ਭੈਣ ਚੋਦ ਦੇ,
ਘਟਦੇ ਆ। ਇਹ ਸਾਲਾ ਮੰਦਾ ਚੀਜ਼ ਐਸੀ ਹੈ ਨਾ।
ਘਟਦੇ ਆ।
ये भी देख, आगे दोबारा नसीब है,
ਮੈਂ ਸਿਉਣੇ ਵਰਗੀ ਸਾਲੀ ਯਾਰ।
ਆਹ ਮੱਝ ਦਾ ਰੌਲਾ ਓਏ,
अच्छी भैंस वाली जिद की है उसने। ਕਿਵੇਂ ਆ? ਠੀਕ ਆ,
ਆਹ ਮੱਝ ਦਾ ਰੌਲਾ ਸਾਰਾ।
ਚੰਗੀ ਆ।
ਓਕੇ ਰਿਪੋਰਟ ਹੈ। ਫਿੱਟ ਹੈ ਪੂਰੀ, ਫਿੱਟ ਹੈ।
वीडियो बन रही है, वीडियो बता दो थोड़ा, बढ़िया बता दो कहाँ के हो।